ਬਾਬਾ ਜੀ, ਵਾਹਿਗੁਰੂ ਖਾਲਸਾ ਫਤਿਹ ਜੀ।
ਵਾਹਿਗੁਰੂ ਜੀ ਫਤਿਹ ਜੀ।
ਵੀਰ ਜੀ, ਕਿੱਥੋਂ ਆਏ ਹੋ ਆਪ ਜੀ?
ਮੈਂ ਪਟਿਆਲੇ ਤੋਂ ਆਇਆ ਜੀ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਆਉਂਦੇ?
ਜਦੋਂ ਦਾ ਚੱਲੀ ਆਪਣਾ ਚੁਪਹਿਰਾ ਸ਼ੁਰੂ ਹੋਇਆ, ਉਦੋਂ ਤੋਂ ਹੀ ਆ ਰਹੇ ਜੀ।
ਇਹ ਚੁਪਹਿਰਾ ਇੱਥੇ ਪਹਿਲਾਂ ਵੀ ਹੁੰਦਾ ਸੀ?
ਕਾਫੀ ਚਿਰ ਤੋਂ ਹੋ ਰਿਹਾ ਚੁਪਹਿਰਾ, ਆਪਾਂ ਪੂਰੇ ਹਾਜ਼ਰੀ ਲਾ ਰਹੇ ਹਾਂ ਉਦੋਂ ਦੀ।
ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਹੋ, ਬਾਬਾ ਦੀਪ ਸਿੰਘ ਦਾ ਯਾਦਗਾਰੀ ਇਹ ਸਥਾਨ ਹੈ?
ਬਹੁਤ ਵਧੀਆ ਮਹਿਸੂਸ ਹੁੰਦਾ ਹੈ। ਇਸ ਤਰ੍ਹਾਂ ਲੱਗਦਾ ਜਿੱਦਾਂ ਬਾਬਾ ਜੀ ਦਾ ਸਾਡੇ ਸਿਰ 'ਤੇ ਹੀ ਹੱਥ ਹੈਗਾ। ਬਹੁਤ ਕੁਛ ਬਾਬਾ ਜੀ ਦੇ ਕਹਿਣ 'ਤੇ ਮਿਲਿਆ ਸਾਨੂੰ। ਬਹੁਤ ਹੀ ਮਨੋਕਾਮਨਾਵਾਂ, ਬਾਬਾ ਜੀ ਜੋ ਕਹਿ ਦਈਏ ਸੋ ਘੱਟ ਹੈ।
ਪਰ ਕੁਝ ਲੋਕ ਇਹਦਾ ਵਿਰੋਧ ਕਰਦੇ ਨੇ ਚੁਪਹਿਰੇ ਦਾ ਕਿ ਚੁਪਹਿਰਾ ਇੱਕ ਪਖੰਡ ਕੀਤਾ ਹੋਇਆ ਹੈ, ਜਦ ਕਿ ਇੱਥੇ ਜਪਜੀ ਸਾਹਿਬ ਦੇ, ਤੁਹਾਨੂੰ ਪਤਾ ਪਹਿਲਾਂ ਪੰਜ ਜਪਜੀ ਸਾਹਿਬ ਦੇ ਪਾਠ ਹੁੰਦੇ, ਫਿਰ ਸੁਖਮਨੀ ਸਾਹਿਬ ਦੇ ਪਾਠ ਹੁੰਦੇ ਨੇ, ਵੱਡੀ ਤਾਦਾਦ ਦੇ ਵਿੱਚ ਜਿਹੜੀਆਂ ਸੰਗਤਾਂ ਹਾਜ਼ਰੀ ਭਰਦੀਆਂ ਨੇ। ਤੁਸੀਂ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜੇ ਇਹੋ ਜਿਹੇ ਜਿਹੜੇ ਨਿੰਦਕ ਸੁਚੇਤ, ਜਿਹੜੇ ਨਿੰਦਾ ਕਰਦੇ ਨੇ, ਕਿ ਉਹ ਸੁਚੇਤ ਹੋ ਜਾਣ, ਸੰਗਤ ਉਹਨਾਂ ਦੀ ਗੱਲ 'ਚ ਨਾ ਆਵੇ ਤੇ ਗੁਰੂ ਘਰ ਦੀ ਇਸੇ ਤਰ੍ਹਾਂ ਮਰਿਆਦਾ ਤੇ ਜਿਹੜਾ ਬਾਣੀ ਦਾ ਜਿਹੜਾ ਪ੍ਰਵਾਹ ਉਹ ਚੱਲਦਾ ਰਹੇ?
ਇੱਥੇ ਤਾਂ ਸਿਰਫ gurbani ਦੀ ਗੱਲ ਹੁੰਦੀ ਹੈ, gurbani ਤੋਂ ਬਿਨਾਂ ਕੋਈ ਹੋਰ ਗੱਲ ਹੀ ਨਹੀਂ ਹੁੰਦੀ। ਇਹ ਤਾਂ ਹੁਣ ਆਪਾਂ ਨੂੰ ਇਤਰਾਜ਼ ਉੱਥੇ ਕਰਨਾ ਚਾਹੀਦਾ ਜਿੱਥੇ ਕੋਈ gurbani ਤੋਂ ਉਲਟ ਚੱਲਦਾ ਹੋਵੇ। ਇੱਥੇ gurbani ਦਾ ਹੀ ਪ੍ਰਵਾਹ ਚੱਲ ਰਿਹਾ ਹੈ। ਸੁਖਮਨੀ ਸਾਹਿਬ ਦੇ ਪਾਠ ਹੋ ਰਹੇ ਹੈ, ਜਪਜੀ ਸਾਹਿਬ ਦੇ ਪਾਠ ਹੋ ਰਹੇ, ਚੌਪਈ ਸਾਹਿਬ ਦੇ ਪਾਠ ਹੋ ਰਹੇ ਹੈ। ਸੰਗਤਾਂ ਐਨ ਰੱਜ ਕੇ ਆਨੰਦ ਮਾਣ ਰਹੀਆਂ। ਮੈਨੂੰ ਤਾਂ ਲੱਗਦਾ ਨਹੀਂ ਕੋਈ ਕਿਸੇ ਤਰ੍ਹਾਂ ਦਾ ਵਿਰੋਧ ਹੋਣਾ ਚਾਹੀਦਾ।